ਹਾਦਸਾ ਵਾਪਰਿਆ। ਖੰਨਾ ਦੇ ਵਿੱਚ ਹਿੱਟ ਐਂਡ ਰਨ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮਲੇਰਕੋਟਲਾ ਰੋਡ ਦੇ ਉੱਤੇ ਬੀਕਾਨੇਰ ਸਵੀਟਸ ਦੇ ਕੋਲ ਇਹ ਹਾਦਸਾ ਵਾਪਰਿਆ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈਕ ਤੇ ਦੋ ਵਿਅਕਤੀ ਸਵਾਰ ਜੋ ਕਿ ਆ ਰਹੇ ਨੇ ਔਰ ਸਾਹਮਣੇ ਉਹਦੀ ਇੱਕ ਤੇਜ਼ ਰਫ਼ਤਾਰ ਕਾਰ ਨਿਕਲਦੀ ਹੈ, ਜਿਸ ਦੇ ਵੱਲੋਂ ਫੇਟ ਮਾਰੀ ਜਾਂਦੀ ਹੈ ਔਰ ਬਾਈਕ ਤੋਂ ਇਹ ਦੋਵੇਂ ਡਿੱਗ ਜਾਂਦੇ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਥੋੜਾ ਪਰੇ ਡਿੱਗਦਾ ਹੈ, ਜਦੋਂ ਕਿ ਦੂਸਰਾ ਸਿੱਧਾ ਜੋ ਟਰਾਲੀ ਪਿੱਛੋਂ ਆ ਰਹੀ ਹੈ ਤਾਂ ਉਸ ਦੇ ਅੱਗੇ ਜਾ ਕੇ ਡਿੱਗਦਾ ਹੈ ਔਰ ਪਿਛਲਾ ਟਾਇਰ ਉਸ ਦੇ ਉੱਪਰੋਂ ਦੀ ਨਿਕਲ ਜਾਂਦਾ ਹੈ। ਤਾਂ ਕੁਲਵਿੰਦਰ ਸਿੰਘ, 35 ਸਾਲ ਦੀ ਉਮਰ, ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਫੈਜ਼ਗੜ੍ਹ ਦਾ ਰਹਿਣ ਵਾਲਾ ਹੈ ਕੁਲਵਿੰਦਰ ਸਿੰਘ, ਤਿੰਨ ਧੀਆਂ ਦਾ ਪਿਤਾ ਸੀ ਔਰ ਇਸ ਦਰਦਨਾਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਪਹਿਲਾਂ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਬਾਅਦ ਵਿੱਚ ਬਾਈਕ ਤੋਂ ਦੋਵੇਂ ਉਛਲ ਕੇ ਡਿੱਗ ਜਾਂਦੇ ਨੇ ਔਰ ਜੋ ਕੁਲਵਿੰਦਰ ਸਿੰਘ ਹੈ ਉਹ ਸਿੱਧਾ ਟਰਾਲੀ ਦੇ ਅੱਗੇ ਜਾ ਡਿੱਗਦਾ ਹੈ ਔਰ ਪਿਛਲਾ ਟਾਇਰ ਉਸ ਦੇ ਉੱਪਰੋਂ ਦੀ ਨਿਕਲ ਜਾਂਦਾ ਹੈ। ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। 35 ਸਾਲ ਦੀ ਉਮਰ ਕੁਲਵਿੰਦਰ ਸਿੰਘ, ਜਿਸ ਦੀ ਮੌਤ ਇਸ ਹਾਦਸੇ ਦੇ ਵਿੱਚ ਹੋਈ ਹੈ, ਤਿੰਨ ਧੀਆਂ ਦਾ ਪਿਓ ਸੀ ਔਰ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ। ਪਰਿਵਾਰਕ ਮੈਂਬਰਾਂ ਦੇ ਉੱਤੇ ਹੁਣ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਇਕਲੌਤਾ ਕਮਾਉਣ ਵਾਲਾ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਔਰ ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਤਾਂ ਇਹ ਬੜੇ ਸਵਾਲ ਖੜੇ ਕਰਦਾ ਹੈ, ਕਿਉਂਕਿ ਹਿੱਟ ਐਂਡ ਰਨ ਦਾ ਇਹ ਮਾਮਲਾ ਹੈ। ਹਾਲਾਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਚੁੱਕੀਆਂ ਨੇ ਔਰ ਸੀਸੀਟੀਵੀ ਕੈਮਰੇ ਦੇ ਆਧਾਰ ਦੇ ਉੱਤੇ ਹੀ ਜੋ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤਾਂ ਉਸ ਦੀ ਵੀ ਤਲਾਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਸ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬੜੀ ਹੀ ਅਣਗਹਿਲੀ ਦੇ ਨਾਲ ਇਹ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਔਰ ਕਿਉਂਕਿ ਇਹ ਆਪਣੇ ਰਸਤੇ ਤੋਂ ਆ ਰਹੇ ਨੇ ਔਰ ਕਾਰ ਜਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀ ਹੈ ਔਰ ਉਸ ਦੇ ਵੱਲੋਂ ਇੱਕ ਫੇਟ ਮਾਰੀ ਜਾਂਦੀ ਹੈ। ਹਾਲਾਂਕਿ ਲੱਗਦਾ ਹੈ ਕਿ ਬਚ ਬਚਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉੱਥੇ ਫੇਟ ਮਾਰ ਕੇ ਜਦੋਂ ਇਹ ਡਿੱਗ ਜਾਂਦੇ ਨੇ ਦੋਵੇਂ ਤਾਂ ਕਾਰ ਉੱਥੋਂ ਅੱਗੇ ਨਿਕਲ ਜਾਂਦੀ ਹੈ ਔਰ ਕਾਰ ਵਾਲਾ ਉੱਥੋਂ ਮੌਕੇ ਦੇ ਉੱਤੋਂ ਕਾਰ ਭਜਾ ਕੇ ਲੈ ਜਾਂਦਾ ਹੈ। ਤਾਂ ਇਹ ਘਟਨਾ ਕਈ ਸਵਾਲ ਖੜੇ ਕਰਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਮੌਕੇ ਦੇ ਉੱਤੇ ਰੁਕ ਕੇ ਕਾਰ ਵਾਲੇ ਦੇ ਵੱਲੋਂ ਦੇਖਿਆ ਵੀ ਨਹੀਂ ਗਿਆ ਕਿ ਕਿਸ ਤਰੀਕੇ ਦੇ ਨਾਲ ਕਿਸੇ ਨੂੰ ਸੱਟਾਂ ਤਾਂ ਨਹੀਂ ਆਈਆਂ। ਜੇਕਰ ਜ਼ਿਆਦਾ ਸੱਟਾਂ ਆਈਆਂ ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਔਰ ਇਸ ਦਰਦਨਾਕ ਹਾਦਸੇ ਦੇ ਵਿੱਚ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਔਰ ਇੱਕ ਪਰਿਵਾਰ ਉਜੜ ਗਿਆ, ਕਿਉਂਕਿ ਪਰਿਵਾਰ ਦੇ ਵਿੱਚ ਤਿੰਨ ਧੀਆਂ ਸੀ ਔਰ ਕੁਲਵਿੰਦਰ ਸਿੰਘ ਦੇ ਵੱਲੋਂ ਹੀ ਪੂਰਾ ਪਰਿਵਾਰ ਦਾ ਗੁਜ਼ਾਰਾ ਤੋਰਿਆ ਜਾਂਦਾ ਸੀ ਔਰ ਦੁੱਖਾਂ ਦਾ ਪਹਾੜ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਉੱਤੇ ਟੁੱਟ ਗਿਆ, ਕਿਉਂਕਿ ਇੱਕ ਪਾਸੇ ਪਰਿਵਾਰ ਦਾ ਜੀ ਚਲਾ ਗਿਆ, ਦੂਸਰੇ ਪਾਸੇ ਤਿੰਨ ਧੀਆਂ ਦੀ ਜ਼ਿੰਮੇਵਾਰੀ ਸਿਰ ਦੇ ਉੱਤੇ ਆ ਗਈ। ਔਰ ਜਿਸ ਤਰੀਕੇ ਨਾਲ ਜਦੋਂ ਸਿਰ ਦਾ ਸਾਈਂ ਇਸ ਤਰੀਕੇ ਨਾਲ ਦੁਨੀਆ ਤੋਂ ਰੁਖਸਤ ਹੋ ਜਾਵੇ ਤਾਂ ਬਾਅਦ ਵਿੱਚ ਕੱਲੀਆਂ ਮਾਵਾਂ ਦੇ ਕੋਲੋਂ ਬੱਚੇ ਪਾਲਣਾ ਬੇਹੱਦ ਮੁਸ਼ਕਲ ਕੰਮ ਹੁੰਦਾ ਹੈ। ਔਰ ਇਹ ਦਰਦਨਾਕ ਹਾਦਸਾ ਖੰਨਾ ਦੇ ਵਿੱਚ ਵਾਪਰਿਆ, ਜਿੱਥੇ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਹੈ।
ਪਿਓ ਸੀ, ਬਾਈਕ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ ਔਰ ਇਸੇ ਦੌਰਾਨ ਇੱਕ ਕਾਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ। ਸਾਹਮਣੋਂ ਤੇਜ਼ ਰਫ਼ਤਾਰ ਦੇ ਵਿੱਚ ਕਾਰ ਆਉਂਦੀ ਹੈ ਔਰ ਬਾਈਕ ਦੇ ਉੱਤੇ ਦੋਵੇਂ ਜਾ ਰਹੇ ਨੇ ਤੇ ਤੇਜ਼ ਰਫ਼ਤਾਰ ਕਾਰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਬਾਈਕ ਦਾ ਜੋ ਬੈਲੈਂਸ ਹੈ ਵਿਗੜਦਾ ਹੈ ਔਰ ਡਿੱਗ ਜਾਂਦੇ ਨੇ ਦੋਵੇਂ ਜਾਣੇ। ਔਰ ਇਸੇ ਦੌਰਾਨ ਰੇਤੇ ਦੀ ਟਰਾਲੀ ਜੋ ਕਿ